ਅੰਮਾ, ਇੱਕ ਗੁੱਤ ਕਰ ਲਈ ਜੇ।
ਤੈਨੂੰ ਕਿੰਨੇ ਕਿਹਾ ਦੋ ਗੁੱਤਾਂ ਕਰਨੀਆਂ ਵਾ?
ਨਹੀਂ, ਮੈਂ
ਸਤਾ ਨਾ ਮੈਨੂੰ, ਅੱਗੇ ਤੇਰੀ ਭੂਈ ਬੜੀ ਸਤਾਉਂਦੀ ਉੱਤੋਂ ਹੁਣ ਤੂੰ। ਲੈ।
ਸਮਰੀਤ, ਮੈਨੂੰ ਵੀ ਦੇ।
ਨਹੀਂ, ਮੈਂ ਮਾਂ ਦੇ ਕਦਮ ਵਿੱਚ ਜਾ ਕੇ ਲੈ ਕੇ ਆਈ, ਤੁਸੀਂ ਖੁਦ ਲਾਵੋ।
ਤੂੰ ਦੇ ਆ ਮੈਨੂੰ, ਮੈਨੂੰ ਭੁੱਖ ਲੱਗੀ ਇੰਨੀ ਜ਼ਿਆਦੀ।
ਬਸ ਭੁੱਖ ਹੀ ਲੱਗੀ ਰਹਿੰਦੀ, ਕੋਈ ਕੰਮ ਕਾਰ ਵੀ ਕਰ ਲਿਆ ਕਰ ਕਿ ਚੌਵੀ ਘੰਟੇ ਖਾਣ ਵੱਲ ਹੀ ਧਿਆਨ ਰਹਿੰਦਾ ਵਾ।
ਭਾਬੀ, ਮੈਂ ਕੀ ਕੰਮ ਕਰਾਂ? ਜਿਹੜਾ ਕੰਮ ਕਰਦੀ ਤੁਹਾਨੂੰ ਪਸੰਦ ਨਹੀਂ ਆਉਂਦਾ, ਹੁਣ ਦੱਸੋ ਮੈਂ ਕੀ ਕਰਾਂ?
ਚੱਜ ਨਾ ਕਰਿਆ ਕਰ ਨਾ। ਹਾਈਟ ਹੀ ਨਿ
ਭਾਬੀ, ਸਫਾਈ ਦਾ ਤੇ ਕਰਦੀ ਹਾਂ, ਹੁਣ ਮੈਂ ਦੱਸੋ ਕੀ ਕਰਾਂ? ਤੁਹਾਡੇ ਨਹੀਂ ਪਸੰਦ ਹੁੰਦਾ, ਮੈਂ ਹੁਣ ਕੀ ਕਰਾਂ? ਦੱਸੋ ਨਾ ਮੈਨੂੰ ਪਹਿਲਾਂ।
ਹਾਈਟ ਹੀ ਨਿੱਕੀ ਆ, ਦਿਮਾਗ ਤੇ ਨਹੀਂ ਨਿੱਕਾ ਹੈਗਾ ਜਾਂ ਹੱਥ ਤੈਨੂੰ ਪਤਾ ਨਹੀਂ ਲੱਗਦਾ ਵੀ ਸਫਾਈ ਕਿੱਦਾਂ ਕਰਨੀ ਹੈ ਜਾਂ ਕਿੱਦਾਂ ਨਹੀਂ ਕਰਨੀ।
ਹਾਏ ਹਾਏ ਭਾਬੀ, ਤੁਸੀਂ ਤੇ ਮੇਰੇ ਪਿੱਛੇ ਪੈ ਗਏ ਹੋ ਯਾਰ।
ਆਹ ਮੰਮੀ ਡੈਡੀ ਆਪ ਤੇ ਗਾਂਹ ਗਏ ਆ ਤੇ ਤੈਨੂੰ ਮੇਰੇ ਪੱਲੇ ਪਾ ਗਏ ਆ। ਨਾ ਹੁਣ ਮੇਰੇ ਕੋਲੋਂ ਲੱਥੇ ਤੇ ਨਾ ਸਿਆਪਾ ਮੁੱਕੇ। ਵੀਰ ਤੇਰਾ ਵੀ ਕਹਿ ਦਿੰਦਾ ਵਾ ਬਸ ਮੁੰਡਾ ਲੱਭਣ ਡਿਆ ਵਾ, ਤੇਰੇ ਲਈ ਰੱਬ ਨੇ ਬਣਾਇਆ ਹੋਊਗਾ ਕੋਈ ਤੇ ਲੱਭੂਗਾ, ਮੇਰੇ ਗਲ ਹੀ ਪਈ ਰਹਿਣਾ ਵਾ।
ਤੇ ਭਾਬੀ, ਲੱਭ ਹੀ ਜਾਊਗਾ ਨਾ ਜੇ ਲੱਭਣਗੇ ਤਾਂ।
ਹੂੰ। ਅੱਗੇ ਅਸੀਂ ਕਿਹੜਾ ਕੋਸ਼ਿਸ਼ ਨਹੀਂ ਕਰੀਦੀ ਆ ਵੀ ਤੂੰ ਕਿਹੜਾ ਮੁੰਡਾ ਵਾ ਜਿਹੜਾ ਵੀ ਅਸੀਂ ਤੇਰੀ ਪੈਲੀ ਮੱਲਣੀ ਆ। ਅਸੀਂ ਤੇ ਆਪ ਦੋਵੇਂ ਵੇਲੇ ਹੱਥ ਜੋੜੀਦਾ ਵਾ ਵੀ ਤੇਰੇ ਲਈ ਲੱਭੇ ਕੋਈ ਤੇ ਤੈਨੂੰ ਵਿਆਹੀਏ। ਕੀ ਕਰਨਾ ਪੜ੍ਹਾ ਕੇ, ਤੂੰ ਕਿਹੜਾ ਜੱਜ ਲੱਗਣਾ।
ਭਾਬੀ, ਜੇ ਲੱਗ ਵੀ ਜਾਊਂਗੀ ਤਾਂ ਫਿਰ ਕਿਹੜੀ ਆਖਰ ਆ ਜਾਊਗੀ?
ਆਹੋ, ਪੜ੍ਹਦੀ ਵੀ ਬਹੁਤ ਸੀ ਨਾ ਉਦੋਂ ਵੀ, ਸਕੂਲੋਂ ਲਾਮੇ ਆਉਂਦੇ ਰਹਿੰਦੇ ਤੇਰੇ।
ਹੁਣ ਦੱਸੋ ਮੈਂ ਕੀ ਕਰਾਂ, ਮੈਂ ਕੀ ਕਰਾਂ, ਕਿੱਥੇ ਜਾਵਾਂ ਭਾਬੀ ਹੁਣ ਮੈਂ?
ਜਾਣਾ ਕਿੱਥੇ ਆ, ਮੈਨੂੰ ਜਾਣਾ ਪੈਣਾ ਲੱਗਦਾ।
ਤੂੰ ਹੀ ਕਿਉਂ ਜਾਣਾ, ਮੈਂ ਹੀ ਜਾਊਂਗੀ ਨਾ ਕਿਤੇ ਨਾ ਕਿਤੇ ਤੇ। ਵਿਆਹ ਕਰ ਦੋ ਮੇਰਾ, ਮੈਂ ਤੇ ਕਹਿੰਨੀ ਆ।
ਕਿੰਨਾ ਕਰ ਦਈਏ, ਬੁੱਤ ਬਣਾ ਲਈਏ ਕੋਈ, ਉਹਨਾਂ ਕਰ ਦਈਏ, ਕਿੰਨਾ ਕਰ ਦਈਏ, ਵਿਆਹ ਕਰ ਦਈਏ।
ਮੈਨੂੰ ਰੱਬ ਨੇ ਐਡਾ ਕੁ ਰੱਖਤਾ, ਮੈਂ ਤੇ ਲੋਕਾਂ ਦੇ ਤਾਨਿਆਂ ਜੋਗੀ ਰਹਿ ਗਈ।
ਮੰਮਾ, ਤੁਸੀਂ ਕਾਹਤੋਂ ਭੂਈ ਨੂੰ ਇੰਨਾ ਗੁੱਸੇ ਹੁੰਦੇ ਆ?
ਮੈਂ ਕਰਾਂ, ਕੰਮ ਹੀ ਇਦਾਂ ਦੇ ਕਰਦੀ ਆ, ਕੋਈ ਨਹੀਂ ਕੰਮ ਸਹੀ ਕਰਦੀ ਵੀ ਮੈਂ ਨਾਲ ਹੈਲਪ ਕਰਾ ਦਾਂ। ਬਸ ਜਿਹੜਾ ਮੈਂ ਕੰਮ ਦਿੰਨੀ ਆ ਉਹੋ ਹੀ ਬਸ ਨਿਆਣਿਆਂ ਵਾਂਗੂ ਹੱਥ ਪੱਲੇ 'ਚ ਮਾਰਦੀ ਰਹਿੰਦੀ ਆ।
ਪਰ ਇੰਨਾ ਬਣਾ ਗੁੱਸੇ ਹੋ।
ਤੇ ਉਹ ਚੱਲ ਗਾ, ਚੁੱਪ ਕਰ ਤੂੰ ਵੀ ਹੁਣ ਆ ਗਈ ਗਿਆਨ ਵੰਡਣ। ਹੂੰ।
ਮੰਮਾ, ਗੁੱਸਾ ਤੈਨੂੰ ਹੋਰ ਕਿਤੇ ਕੱਢਿਆ, ਭੂਈ ਤੇ ਤੇ ਮੇਰੇ ਤੇ ਜਾਂਦੇ ਆ।
ਹੂੰ, ਇਦਾਂ ਹੀ ਕਰਨਾ ਵਾ, ਮੈਂ ਕੀ ਕਰਾਂ। ਉਦੋਂ ਵਿਚੋਲਾ ਮੈਨੂੰ ਪਤਾ ਕੀ ਕਹਿੰਦਾ ਸੀ, ਬਸ ਕੱਲਾ ਇੱਕੋ ਹੀ ਮੁੰਡਾ ਵਾ, ਰਾਜ ਕਰੂਗੀ ਤੁਹਾਡੀ ਧੀ, ਰਾਜ ਕਰੂਗੀ। ਇਹਦੇ ਨਾਲੋਂ ਚੰਗਾ ਤੇ ਦੇਰ ਹੁੰਦਾ, ਅੱਡ ਉੱਡ ਹੋ ਜਾਂਦੇ ਤੇ ਚੰਗਾ ਸੀਗਾ। ਤੇ ਇਹਦਾ ਹੁਣ ਮੈਂ ਕੀ ਕਰਾਂ, ਨਾ ਇਹਨੂੰ ਕੋਈ ਰਿਸ਼ਤਾ ਹੋਵੇ ਤੇ ਨਾ ਕੋ ਨਾ ਖੜਾ ਛੱਡੇ ਮੇਰਾ ਇਹਦੇ ਕੋ। ਪੰਗਾ ਪਾਇਆ।
ਕੋਈ ਨਾ ਮੰਮਾ, ਕੋਈ ਨਾ ਕੋਈ ਤੇ ਲੱਭ ਹੀ ਜਾਊ।
ਲੱਭ ਜਾਊਗਾ ਕਿ ਇੱਥੇ ਕੀ ਪਤਾ ਲੱਭਣਾ ਕਿ ਨਹੀਂ ਲੱਭਣਾ, ਇਹਨੇ ਮੇਰੇ ਸਿਰ ਤੇ ਬੈਠੀ ਰਹਿਣਾ।
ਹਾਏ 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 ਹਾਏ, ਮੈਂ ਮਰ ਗਈ ਵੇ। ਉੱਠ ਤਾਂ, ਚਾਹ ਪੀ ਕੇ ਤੂੰ ਫੇਰ ਸੌਂ ਗਿਆ। ਸਕੂਲੇ ਵੀ ਜਾਣਾ, ਸਕੂਲੇ ਵੀ ਜਾਣਾ ਵਾ।
ਕੀ ਆ ਮੰਮੀ ਸੌਂਦੇ ਕਰੀ ਆ ਸਕੂਲ ਯਾਰ।
ਨਾਲੇ ਉੱਠ ਕੇ ਤਾਂ ਕਸਰਤ ਕਰ, ਫਿਰ ਲੰਮਾ ਹੋ ਜਾਏਗਾ।
ਆ ਕਸਰਤ ਆ ਮੇਰੇ ਕੋਲ ਹੁੰਦੀ ਕਸਰਤ ਕੁਸਰਤ।
ਕਿਉਂ ਨਹੀਂ ਹੁੰਦੀ?
ਆ
ਜੇ ਰੱਬ ਨੇ ਪਿਛਲੀ ਉਮਰੇ ਦੇਣਾ ਹੈਗਾ ਤੇ ਚੰਗਾ ਦਿੰਦਾ ਹੈ।
ਆ
ਪਤਾ ਨਹੀਂ ਕਿਹੜੇ ਰੱਬ ਨੇ ਮੇਰੇ ਕੋ ਵੈਰ ਲਿਆ ਵਾ।
ਆ ਨਾਲੇ ਮੈਂ ਵੀ ਨਹੀਂ ਸਕੂਲੇ ਸਕੂਲੇ ਜਾਇਆ ਕਰਨਾ।
ਕਿਉਂ ਕਿਉਂ ਨਹੀਂ ਜਾਣਾ ਸਕੂਲੇ ਤੂੰ?
ਉਹ ਸਕੂਲੇ ਲੋਕੀ ਮਖੌਲ ਬੜਾ ਕਰਦੇ ਆ।
ਕਿਹੜਾ ਕਰਦਾ ਮਖੌਲ? ਮੈਂ ਆਉਂਗੀ ਸਕੂਲੇ,
ਆ ਲੋਕੀ ਗੱਲਾਂ ਬੜੇ ਕਰਦੇ ਆ, ਮੇਰਾ ਜੀ ਕਰਦਾ ਯਾਰ ਨੂੰ।
ਮੈਂ ਆਊਂ ਸਕੂਲੇ। ਜਿਹੜਾ ਤੈਨੂੰ ਮਖੌਲ ਕਰਦਾ ਵਾ, ਉਹਨਾਂ ਨੂੰ ਵੀ ਰੱਬ ਇਹੋ ਜਿਹਾ ਕਰ ਦੂਗਾ।
ਆ
ਆਹ ਚੱਲ ਉੱਠ ਮੇਰਾ ਪੁੱਤ, ਕੋਈ ਕਸਰਤ ਹੀ ਕਰ, ਲਮਕਿਆ ਲਮਕਿਆ ਕਰ।
ਆ ਆ ਲਮਕਣਾ ਕਿੰਨਾ ਨੇ
ਆਹੋ ਵਾਜੇਗਾ ਪੁੱਤ।
ਲੋਕੀ ਆਪ ਵੇਲਾ ਕਿੱਡੇ ਕਿੱਡੇ ਲੰਮੇ ਹੋ ਗਏ, ਮੈਨੂੰ ਪਤਾ ਨਹੀਂ ਰੱਬ ਕਿਉਂ ਨਹੀਂ ਵਧਾਉਂਦੇ ਆ।
ਪੁੱਤ ਮੈਨੂੰ ਤੇ ਆਪ ਬੜੀ ਟੈਨਸ਼ਨ ਵਾ ਤੇਰੀ, ਜਿਹੜੇ ਤੇਰੇ ਤੋਂ ਨਿੱਕੇ ਉਹ ਪੰਜ ਪੰਜ ਛੇ ਛੇ ਫੁੱਟ ਲੰਮੇ ਹੋ ਗਏ ਆ।
ਆ
ਮੈਨੂੰ ਤੇ ਆਪ ਤੇਰੀ ਬੜੀ ਟੈਨਸ਼ਨ ਰਹਿੰਦੀ ਆ ਵੀ ਮੈਂ ਨਾ ਤੈਨੂੰ ਕਿਹੜੀ ਨੌਕਰੀ ਦੇ ਉੱਤੇ ਲਾਊਂ, ਮੈਂ ਕੀ ਕਰੂੰਗੀ।
ਆ
ਰੱਬ ਨੇ ਖਨੀ ਕਿਹੜੇ ਜ਼ੁਲਮ ਦਾ ਮੇਰੇ ਨਾਲ ਵੈਰ ਲਿਆ ਈ।
ਆ ਆ ਦਿਲ ਨਾ ਸਰ ਆ
ਕੋਈ ਨੀ ਪੁੱਤ, ਤੂੰ ਦਿਲ ਨਾ ਛੱਡ, ਹੋ ਜਾਣਾ ਵਾ ਤੂੰ ਵੱਡਾ, ਲੰਮਾ ਹੋ ਜਾਣਾ। ਵੇਖੀ ਤੇ ਸਹੀ, ਤੂੰ ਨਾ ਲੰਮਿਆ ਕੇ ਉਹ ਆਪਣੇ ਕਸਰਤ ਪੁੱਤ ਕਰਿਆ ਕਰ। ਆ ਮੇਰਾ ਪੁੱਤ ਤੇ ਲਮਕਿਆ ਕਰ।
ਕਸਰਤ ਕਿੰਨੀ ਕਰਾਂ? ਆ
ਉਹਨੇ ਮੈਨੂੰ ਦੱਸਿਆ ਨਾ ਗਵਾਂਢਣ ਨੇ ਡਾਕਟਰ, ਉਹ ਆਂਦਾ ਵਾ ਬੜੀ ਹੈਟ ਲੰਮੀ ਹੋ ਜਾਂਦੀ ਆ।
ਚੱਲ ਉਹ ਵੀ ਵੇਖਣੇ ਵਾ, ਉਹ ਵੀ ਮੈਂ ਲਾਸਟ ਮੌਕਾ ਵੇਖਣਾ, ਗਾਣੀਆਂ ਵੇਖਣਾ ਦਵਾਈਆਂ ਦੁਨੀਆਂ ਦਾ।
ਚੱਲ ਕੋਈ ਨੀ, ਐਰਕਾਂ ਕੀਤਾ ਮਹਾਰਾਜ ਸਾਡੀ ਸੋਹਣੀ ਲਵੇ।
ਤਾਂ ਚੱਲ ਤੁਹਾਡੇ ਆਖੇ ਮੈਂ ਕਸਰਤ ਕਰ ਲੈਣਾ ਵਾ।
ਆਹੋ ਤੂੰ ਨਾ ਲਮਕਿਆ ਕਰ, ਉਹ ਨਹੀਂ ਤਾਂ ਉਹ ਉਹਦੀ ਤਾਰ ਵਾ ਨਾ, ਉਹਦੇ ਨਾਲ ਤੈਨੂੰ ਵੇਟ ਮੰਨ ਕੇ ਦਿੰਨੇ ਆ।
ਹਾਂ ਹਾਂ ਚੱਲ
ਆਹੋ ਤੇ ਤੂੰ ਦੋਵੇਂ ਵੇਲੇ ਪੁੱਤ ਹਿੰਮਤ ਨਾ ਹਾਰ, ਤੂੰ ਤੇ ਦੋਵੇਂ ਵੇਲੇ ਲਮਕਿਆ ਕਰ।
ਚਲੋ ਠੀਕ ਆ।
ਆਹੋ ਤੇ ਸਕੂਲੇ ਜਾਣਾ ਵਾ, ਲੋਕਾਂ ਦੇ ਨੀ ਆਖੇ ਲੱਗਣਾ।
ਆ ਸਕੂਲੇ ਨੀ ਮੈਂ ਜਾਣਾ ਜੀ, ਜੀ ਨਹੀਂ ਕਰਦਾ। ਨਹੀਂ ਜਾਂ ਇੱਕ ਵਾਰੀ ਸਕੂਲੇ ਹੋਇਆ ਫਿਰ ਮੈਂ ਚੱਲ ਜਾਇਆ ਕਰੂੰਗਾ।
ਨਹੀਂ ਨਹੀਂ, ਅਸੀਂ ਲੋਕਾਂ ਦੇ ਆਖੇ ਲੱਗਣਾ ਨਹੀਂ। ਮੈਂ ਜਾਊਂਗੀ ਸਕੂਲੇ।
ਆ ਲਾਂਭਾ ਦੇ ਕੇ ਆਇਆ ਕਰੂੰ।
ਮੈਂ ਸਾਰੇ ਉਹਨਾਂ ਨੂੰ ਮੈਡਮਾਂ ਨੂੰ ਤੇ ਮਾਸਟਰਾਂ ਨੂੰ ਵੀ ਆਖ ਕੇ ਆਊਂ ਤੇ ਨਿਆਣੇ ਜਿਹੜੇ ਉਹਨਾਂ ਨੂੰ ਵੀ ਆਖ ਕੇ ਆਊਂਗੀ ਵੀ ਜਿੰਨੇ ਮੇਰੇ ਪੁੱਤ ਨੂੰ ਮਖੌਲ ਕੀਤਾ ਨਾ, ਮੇਰੇ ਤੋਂ ਬੁਰਾ ਨਹੀਂ ਕੋਈ ਹੈਗਾ।
ਹਾਂ ਸਹੀ ਆ। ਹਾਂ ਠੀਕ ਠੀਕ ਆ, ਫੇਰ ਮੈਂ ਜਾਇਆ ਕਰੂੰਗਾ।
ਹਾਂ ਮੈਂ ਹਾਂ ਚੰਗਾ, ਮੈਂ ਜਾਊਂਗੀ।
ਹਾਂ ਚਲੋ
ਹਾਂ ਤੇ ਤੂੰ ਮੇਰਾ ਪੁੱਤ ਹਿੰਮਤ ਨਾ ਛੱਡ ਆਪਣੀ।
ਕੋਈ ਨੀ, ਮੈਂ ਕਰਦਾ ਕਸਰਤ, ਕੋਈ ਗੱਲ ਨੀ।
ਹਾਂ ਹਾਂ, ਤੂੰ ਚੱਪਲਾਂ ਪਾ ਲੈਣੀਆਂ ਸੀ।
ਤੇ ਆਪਣਾ ਅੰਦਰੇ ਰਹਿ ਗਈਆਂ ਤੇ ਨੀਂਦ 'ਚ ਉੱਠ ਕੇ ਆ ਗਿਆ ਵਾਂ।
ਕੋਈ ਨੀ, ਤੂੰ ਪਾ ਚੱਪਲ, ਪੈਰਾਂ 'ਚ ਰੋੜ ਲਾੜਨਾ ਖਬੋਲੀ।
ਚੱਲ ਕੋਈ ਨੀ, ਮੈਂ ਚੱਪਲ ਪਾ ਕੇ ਆਉਣਾ।
ਆਹ ਪਾ ਕੇ ਤੇ ਆ ਮੇਰਾ ਪੁੱਤ, ਹਿੰਮਤ ਨਾ ਛੱਡ ਤੂੰ।
ਆਹ ਹੁਣ ਕਸਰਤ ਕਰਨੀ ਪੈਣੀ ਆ।
ਵੇਖ ਮੇਰਾ ਪੁੱਤ ਕਿਸ ਤਰ੍ਹਾਂ ਡਿਆ ਵਾ ਕਸਰਤ ਕਰਨ। ਵਾਹ ਸੱਚਿਆ ਪਾਤਸ਼ਾਹ, ਕਿਤੇ ਸਾਨੂੰ ਵੀ ਦੁਨੀਆ ਦੇ ਨਾਲ ਰਲਾ। ਅਸੀਂ ਕਿਹੜਾ ਮਹਾਰਾਜ ਕੋਈ ਪਾਪ ਕੀਤਾ ਵਾ, ਸਾਨੂੰ ਵੀ ਦੁਨੀਆ ਨਾਲ ਰਲਾ, ਮੇਰਾ ਵੀ ਪੁੱਤ ਕਿਤੇ ਲੰਮਾ ਹੋ ਜੇ। ਵੇਖ ਮੇਰਾ ਪੁੱਤ ਕਿਸ ਤਰ੍ਹਾਂ ਡਿਆ ਵਾ ਕਸਰਤ ਕਰਨ। ਪੁੱਤ ਤੂੰ ਕਰ ਕਸਰਤ, ਵੇ ਸਾਡੀ ਸੁਣ ਲੈਣੀ ਆ ਮਹਾਰਾਜ ਨੇ।
ਆਹ
ਵੇਖੀ ਤੇ ਸਹੀ ਤੂੰ ਕਿੱਡਾ ਹੀ ਜਵਾਨ ਹੋ ਜਾਣਾ ਮੇਰੇ ਪੁੱਤ ਨੇ। ਇਹ ਪੁੱਤ ਕਿਸ ਤਰ੍ਹਾਂ ਡਿਆ ਮਿਹਨਤ ਕਰਨ। ਪੁੱਤ ਤੂੰ ਮਿਹਨਤ ਦੋਵੇਂ ਵੇਲੇ ਕਰਿਆ ਕਰ ਇਸ ਤਰ੍ਹਾਂ, ਵੇਖੀ ਰੱਬ ਨੇ ਤੈਨੂੰ ਕਿੱਡਾ ਵੱਡਾ ਕਰ ਦੇਣਾ ਵਾ।
ਆਹ
ਮਹਾਰਾਜ ਸਾਡੀ ਸੁਣੂਗਾ ਨਾ ਸੱਚੇ ਪਾਤਸ਼ਾਹ?
ਉਹ ਮੇਰੇ ਹਿਸਾਬ ਨਾਲ ਮੈਂ ਕਿਹਾ ਨਹੀਂ ਸੁਣਨੀ ਜਾਂਦਾ ਮਾਤਾ।
ਨਹੀਂ ਸੁਣੂਗਾ ਪੁੱਤ, ਤੂੰ ਆਪਣੀ ਹਿੰਮਤ ਨਾ ਹਾਰ।
ਆਏ
ਉਹ ਨੀ ਹਿੰਮਤ ਨਾ ਹਾਰ ਮੇਰਾ ਪੁੱਤ, ਵੇਖੀ ਹਾਂ ਕਿੱਡਾ ਸੋਹਣਾ ਹੋ ਜਾਣਾ ਜਵਾਨ। ਜਿਹੜੇ ਲੋਕੀ ਗੱਲਾਂ ਕਰਦੇ ਉਹਨਾਂ ਨੇ ਆਖਣਾ ਵੇਖੀ ਪੁੱਤ ਕਿੱਡਾ ਜਵਾਨ ਹੋ ਗਿਆ ਮੇਰਾ।
ਆਏ ਅੱਧਾ ਘੰਟਾ ਹੋ ਗਿਆ ਵਾ।
ਚੱਲ ਪੁੱਤ ਜੇ ਥੱਕ ਗਿਆ ਤਾਂ ਸਾਹ ਲੱਲਾ।
ਚਲੋ ਠੀਕ ਆ।
ਆਹੋ ਸਾਹ ਲੱਲਾ, ਤੇ ਤੂੰ ਨਾ ਹਟ ਹਟ ਕੇ ਤੇ ਆਪਣੀ ਮਿਹਨਤ ਕਰਿਆ ਕਰ।
ਹਾਂ ਹਾਂ, ਨਹੀਂ ਮਿਹਨਤ ਤਾਂ ਕਰੂੰਗਾ, ਸਕੂਲੇ ਸਕਾਲੇ ਜਾਣ ਨੂੰ ਨੀ ਜੀ ਕਰਦਾ ਮੇਰਾ, ਚੱਲ ਸਿੱਧੀ ਗੱਲ।
ਨਹੀਂ ਨਹੀਂ ਸਕੂਲੇ ਜਾਣਾ, ਮੈਂ ਤੈਨੂੰ ਆਖਿਆ ਜੇ ਮੈਂ ਸਕੂਲੇ ਜਾਊਂਗੀ।
ਜੇ ਸਕੂਲੇ ਤੁਸੀਂ ਨਾ ਲਾਮਾ ਦਿੱਤਾ, ਮੈਂ ਇੱਕ ਤਾਂ ਸਿਰ ਸੁਰ ਪਾੜ ਦੇਣਾ ਜੇ ਮੈਨੂੰ ਨਾ ਆਖਿਓ ਫਿਰ।
ਨਹੀਂ ਪੁੱਤ ਤੂੰ ਅਸੀਂ ਲੜਾਈ ਨਹੀਂ ਕਰਨੀ ਕਿਸੇ ਦੇ ਨਾਲ, ਮੈਂ ਜਾਊਂਗੀ।
ਹਾਂ ਚੱਲ ਠੀਕ ਹੈ।
ਆਹੋ
ਮੈਨੂੰ ਨੀ ਪਤਾ, ਉਹ ਜੱਗੀ ਨੂੰ ਸਮਝਾ ਲਓ ਚ ਮੇਰਾ ਮੁੰਡਾ ਜਿਹੜਾ ਵਾ।
ਆਹੇ ਉਹ ਤੈਨੂੰ ਆਂਦਾ ਕੀ ਆਂਦਾ ਤੈਨੂੰ, ਕੀ ਆਂਦਾ ਤੈਨੂੰ?
ਆਹੋ, ਇਹ ਜਿਹੜਾ ਆਂਦਾ ਈ ਉਹ ਮਿੰਟ ਕੁ ਬਾਅਦ ਮਖੌਲ ਕਰਦਾ ਵਾ, ਤੂੰ ਇਦਾਂ ਦਾ ਫਲਾਣ ਢੀਂਗ ਗਿਆ ਵਾ ਜੇ।
ਮੈਂ ਉਹਨਾਂ ਦੇ ਘਰ ਨਾ ਜਾਊਂ ਕੰਜਰ ਦੇ, ਉਹਦੀ ਮਾਂ ਨੂੰ ਲਾਮਾ ਦੇ ਕੇ ਆਊਂ, ਨਾਲੇ ਉਹਦੇ ਪਿਓ ਨੂੰ ਲਾਮਾ ਦੇ ਕੇ ਆਊਂ ਵੀ ਜੇ ਤੁਹਾਡੇ ਘਰ ਇਸ ਤਰ੍ਹਾਂ ਦਾ ਜੰਮ ਪੈਂਦਾ ਤਾਂ ਤੁਸੀਂ ਘਰੋਂ ਕੱਢ ਦਿੰਦੇ।
ਹਾਂ ਹਾਂ, ਨਹੀਂ ਤੇ ਮੈਨੂੰ ਪਤਾ ਲਾ- ਲਾਂਭਾ ਦੇ ਕੇ ਜਾਂ ਆਪਣੇ।
ਪਹਿਲਾਂ ਮੈਂ ਜਾਊਂ ਉਹਨਾਂ ਦੇ ਘਰ ਤੇ ਫੇਰ ਮੈਂ ਸਕੂਲੇ ਜਾਊਂ।
ਹਾਂ ਹਾਂ, ਨਹੀਂ ਸਕੂਲੇ ਵੀ ਗੱਲ ਕਰ ਲਿਆ ਇੱਕ ਵਾਰੀ।
ਹਾਂ ਨਹੀਂ ਮੈਂ ਕਰਕੇ ਆਊਂਗੀ ਕਿ ਮੇਰੇ ਪੁੱਤ ਵੱਲ ਦੀ ਕੋਈ ਵਾਹ ਵੱਲ ਵੀ ਵੇਖ ਕੇ ਦੱਸੇ।
ਹਾਂ
ਹਾਂ ਜਿਸ ਤਰ੍ਹਾਂ ਦੇ ਉਹਨਾਂ ਦੇ ਉਸ ਤਰ੍ਹਾਂ ਦੇ ਮੇਰਾ ਤਾਂ ਕੀ ਜੇ ਮਤਲਬ ਰਹਿ ਗਿਆ ਤੇ।
ਹਾਂ ਹਾਂ, ਇਹ ਚ ਕੀ ਹੈ?
ਆਹੋ ਫੇਰ ਕੀ ਹੋ ਗਿਆ, ਹੋ ਜਾਣਾ ਜਵਾਨ ਤੂੰ ਪੁੱਤ, ਕਸਰਤ ਕਰਿਆ ਕਰ, ਤੈਨੂੰ ਬੰਨ ਕੇ ਦਿੰਨੇ ਆ ਤਾਂ ਤੂੰ ਲਮਕਿਆ ਵੀ ਕਰ।
ਹੂੰ। ਹਾਂ ਹਾਂ, ਉਹ ਬੰਦ ਬੰਦ ਹੈ।
ਆਹੋ ਤੇ ਡਾਕਟਰ ਵੱਲ ਵੀ ਮੈਂ ਜਾਊਂਗੀ, ਮੈਂ ਤਾਂ ਨਾ ਤਸੱਲੀ ਕਰਕੇ ਪਹਿਲਾਂ ਪੁੱਛ ਕੇ ਫੇਰ ਤੈਨੂੰ ਮੈਂ ਖੜਨਾ ਵਾ।
ਹੂੰ, ਚੱਲ ਠੀਕ ਹੈ।
ਹਾਂ ਤੂੰ ਘਬਰਾ ਨਾ, ਕੋਈ ਨੀ ਦਵਾਈਆਂ ਦੂਈਆਂ ਦਾ।
ਹਾਂ, ਨਹੀਂ ਨਹੀਂ, ਮੈਂ ਘਬਰਾਉਣਾ ਨਹੀਂ ਆ।
ਆਹੋ
ਹਾਂ, ਫਿਰ ਲੋਕੀ ਗੱਲਾਂ ਗੁੱਲਾਂ ਕਰਦੇ ਯਾਰ, ਗੁੱਸਾ ਆ ਜਾਂਦਾ ਫਿਰ।
ਗੁੱਸਾ ਤਾਂ ਪੁੱਤ ਆਉਂਦਾ ਮੈਨੂੰ ਘੱਟ ਆਉਂਦਾ ਵਾ, ਜੇ ਪਿਛਲੀ ਉਮਰੇ ਮੈਨੂੰ ਮਹਾਰਾਜ ਨੇ ਦਿੱਤਾ ਹੀ ਆ ਤੇ ਪੁੱਤ ਕਿੰਨੂੰ ਨੀ ਚੰਗਾ ਲੱਗਦਾ।
ਹਾਂ ਹਾਂ ਹਾਂ।
ਟਿੱਡੂ ਸੌਂ ਗਿਆ ਵਾ ਤੇ ਸੁੱਤਾ ਰਿਹਾ।
ਆਹ, ਇੰਨੇ ਸਤਾਨ ਨੇ ਪਤਾ ਨਹੀਂ ਕਦੋਂ ਮੁੱਕਣਾ ਈ।
ਆ ਗਿਆ ਚੇਤਾ?
ਕੀ ਚੇਤਾ ਆ ਗਿਆ?
ਨਹੀਂ, ਜੇ ਤੇਰਾ ਮੁੰਡਾ ਸਤਾਉਂਦਾ ਨਹੀਂ ਆ ਤੇ ਤੂੰ ਚੇਤਾ ਭੁਲਾ ਲੈਣੀ ਇਹਦਾ।
ਹਾਂ, ਮੁੰਡਾ ਨਹੀਂ ਨਾ ਸਤਾਉਂਦਾ, ਤੇਰੀ ਭੈਣ ਤੇ ਹੈਗੀ ਨਾ ਸਤਾਉਣ ਨੂੰ ਸਾਰਿਆਂ ਤੋਂ ਨਿੱਕੀ ਜਿਹੜੀ।
ਇੱਕੋ ਤਾਂ ਭੈਣ ਆ ਸਾਰਿਆਂ ਨਿੱਕੀ ਜਿਹੜੀ।
ਇਹਦੇ ਨਾਲੋਂ ਵੀ ਨਿੱਕੀ ਸਤਾਉਣ ਵਾਲੀ ਕਿ ਹੋਰ ਕੀ।
ਗੱਲਾਂ ਘੱਟ ਕਰਿਆ ਕਰ ਚੰਗਾ।
ਇਹ ਪਤਾ ਛਿੰਦਿਆ ਜੀ।
ਜੇ ਰੱਬ ਨੇ ਇਹਨੂੰ ਬਣਾਇਆ ਇਦਾਂ ਦਾ ਤਾਂ ਫੇਰ ਕੀ ਹੈ।
ਯਾਰ ਉਹਦੇ ਲਈ ਨਾ ਮੁੰਡਾ ਮੁੰਡਾ ਕਹਿੰਦੇ ਆਪਣੇ ਮੂੰਹੋਂ ਹੀ ਕਹਿਣ ਡਈ ਆ ਵੀ ਮੇਰਾ ਵਿਆਹ ਕਰ ਦੋ, ਤੇ ਲੱਭੋ ਉਹਦੇ ਲਈ ਮੁੰਡਾ ਮਾਂਡਾ। ਰੋਜ਼ ਤੁਸੀਂ ਕਹਿ ਦਿੰਨੇ ਆ ਅੱਜ ਮੁੰਡਾ ਵੇਖਣਾ, ਅੱਜ ਮੁੰਡਾ ਵੇਖਣਾ, ਬਸ ਮੈਨੂੰ ਦਿਲਾਸਾ ਜਿਹਾ ਦੇ ਕੇ ਚੱਲ ਜਾਂਦੇ ਜੇ, ਕੋਈ ਮੁੰਡਾ ਮੰਡਾ ਨਹੀਂ ਹੈਗਾ ਇਹਦੇ ਵਾਸਤੇ।
ਨਹੀਂ ਤੂੰ ਗੱਲਾਂ ਕੀਤੀਆਂ ਤੇ ਫੇਰ ਇਹਨੇ ਕਿਹਾ ਵਿਚਾਰੀ ਨੇ।
ਉਹ ਜਦੋਂ ਨਹੀਂ ਉਦੋਂ ਹੀ ਬਸ ਮੂੰਹ ਚਪੜ ਚਪੜ ਚੱਲਦਾ ਰਹਿੰਦਾ ਉਹਦਾ, ਮੈਨੂੰ ਕ- ਇੱਧਰੋਂ ਆਉਂਦੀ ਆ ਮੈਨੂੰ ਦੇ ਦੇ, ਮੈਨੂੰ ਦੇ ਦੇ। ਹੁਣ ਸਮਰੀ ਨੇ ਕੁਰਕਰਿਆਂ ਦਾ ਪੈਕਟ ਫੜਿਆ ਸੀਗਾ, ਉਹ ਕਹਿੰਦੀ ਮੈਨੂੰ ਦੇ ਦੇ, ਮੈਂ ਹੀ ਖਾ ਜਾ ਸਾਰਾ ਕੁਝ, ਮੈਂ ਹੀ ਖਾ ਜਾ, ਮੈਂ ਹੀ ਖਾ ਜਾ। ਕੰਮ ਕਰਨ ਵਾਲੀ ਹੈ ਨਹੀਂ ਮਾਸਾ।
ਫਿਰ ਕੀ ਆ ਜੇ ਉਹਦੀ ਉਮਰ ਉਮਰ ਜ਼ਿਆਦਾ ਵਾ ਤੇ ਹਾਈਟ ਛੋਟੀ ਨਿਆਣੀ ਆ ਉਹ ਵੀ।
ਜਿਹੜੇ ਇਦਾਂ ਦੇ ਉਹਨੇ ਛੋਟੀ ਰਹਿਣਾ ਵਾ।
ਤੂੰ ਵੀ ਹੱਦ ਕਰਦੀ ਆ, ਜੇ ਰੱਬ ਨੇ ਉਹਨੂੰ ਬਣਾਤਾ ਇਹਦੇ ਨਾਲ ਤੂੰ ਉਹਨੂੰ ਗੱਲਾਂ ਕਰੀ ਜਾਣੀਆਂ।
ਮੈਂ ਕੀ ਗੱਲਾਂ ਕਰਨ ਡਈ ਆ, ਮੈਂ ਤੇ ਉਹੋ ਹੀ ਕਹਿਣ ਡਈ ਆ।
ਨਹੀਂ ਉਹ
ਨਨਾਣ ਸਿਰ ਤੇ ਬੈਠੀ ਹੋਵੇ ਤੇ ਭਰਜਾਈ ਦਾ ਜੀਣਾ ਪਤਾ ਕਿੱਡਾ ਔਖਾ ਹੋ ਜਾਂਦਾ।
ਨਹੀਂ ਉਹਦਾ ਨੀ ਜੀ ਕਰਦਾ ਮੈਂ
ਭਾਵੇਂ ਹੈ ਨਿੱਕੀ ਆ ਨਾ, ਹੈ ਤੇ ਨਨਾਣ ਹੀ ਆ ਨਾ।
ਨਹੀਂ ਉਹਦਾ ਨੀ ਜੀ ਕਰਦਾ ਮੈਂ ਲੰਮੀ ਹੁੰਦੀ।
ਹੁਣ ਮੈਂ ਖਿੱਚ ਕੇ ਕਰ ਦੇਣੀ ਆ ਜਾਂ ਮੇਰੇ ਵੱਸ ਹੈਗਾ ਕੁਛ?
ਉਹ ਰੱਬ ਦਾ ਕਸੂਰ ਵਾ, ਨਾ ਉਹਦਾ ਕਸੂਰ ਨਾ ਤੇਰਾ ਕਸੂਰ ਵਾ।
ਮੇਰੇ ਕਰਮਾਂ ਦਾ ਕਸੂਰ ਆ ਜਿਹੜੀ ਮੇਰੇ ਅੱਗੇ ਬੈਠੀ ਆ।
ਯਾਰ ਹੱਦ ਹੋ ਗਈ ਤੇਰੇ ਵਾਲੀ।
ਤੁਸੀਂ ਮੁੰਡਾ ਲੱਭਣਾ ਵਾ ਕੋਈ ਕਿ ਨਹੀਂ ਲੱਭਣਾ?
ਨਹੀਂ ਉਹਨੂੰ ਮੈਂ ਕਿ- ਕਿਹੜੇ ਖੂਹ ਸੁੱਟਾਂ ਵਾ?
ਛੋਟਾ ਵਾ ਇੱਥੇ। ਮੈਨੂੰ ਛੋਟਾ ਉਹ ਸਾਨੂੰ ਧੱਕਾ ਦਿਓ, ਸਾਨੂੰ ਮਾਂ ਪੁੱਤ ਨੂੰ ਕੁੜੀ ਨੂੰ ਧੱਕਾ ਦਿਓ ਕਿਤੇ ਜਾ ਕੇ। ਐਵੇਂ ਨਿੱਕੇ ਨਿੱਕੀਆਂ ਉਹ ਗੱਲਾਂ ਕਰਦੀ ਰਹਿੰਦੀ, ਖਜਾਉਂਦੀ ਰਹਿੰਦੀ ਚੌਵੀ ਘੰਟੇ ਮੈਨੂੰ। ਜੋ ਮੁੰਡਾ ਲੱਭਣਾ ਵਾ ਠੀਕ ਆ, ਨਹੀਂ ਤੇ ਫਿਰ ਮੇਰੇ ਨਾਲ ਖਿਜਾ ਖਜਾਈ ਨਾ ਕਰੋ, ਮੁੰਡਾ ਨਾ ਠਾ ਦਿਓ ਹੁਣ।
ਤੂੰ ਖੇ
ਹੂੰ।
ਖੇ ਜੇ ਤੂੰ ਕਰਦੀ ਰਹਿਨੀ ਆ।
ਮੈਂ ਕਿਹਾ ਘੜੀ ਚੱਲ ਜਾ ਕੇ ਮੁੰਡੇ ਲਾਗੇ ਲੰਮੇ ਪੈ ਜਾਨੀ ਆ, ਤੁਸੀਂ ਪੈ ਜਾਓ ਚੌੜੇ ਹੋ ਕੇ। ਇੱਕ ਅੰਦਰ ਤੁਹਾਡੀ ਭੈਣ ਨੇ ਮੱਲਿਆ, ਇੱਕ ਤੁਸੀਂ ਮੱਲ ਲਓ। ਹੈ ਭਾਵੇਂ ਇੰਨੀ ਕੁ ਜਿੰਨੀ ਆ ਨਾ, ਬੈੱਡ ਤੇ ਪੂਰਾ ਮੱਲਿਆ, ਜਿੱਥੇ ਉਹ ਪੈ ਗਈ ਉੱਥੇ ਮੈਂ ਤੇ ਨਹੀਂ ਨਾ ਪੈ ਸਕਦੀ।
ਤੇਰੇ ਦਿਮਾਗ 'ਚ ਨੁਕਸ ਪੈ ਗਿਆ ਵਾ ਕਿ।
ਹੂੰ।
ਹਾਂ
ਮੁੰਡਾ ਲੱਭ ਲਓ ਚੁੱਪ ਕਰਕੇ ਤੇ ਵਿਆਹ ਕਰੋ ਉਹਦਾ।
ਆ ਮੁੰਡਾ ਹੱਦ ਹੋ ਗਈ ਇਹਦੇ ਵਾਲੀ ਵੀ। ਉਹ ਵਿਚਾਰੀ ਕਰਮਾਂ ਦੀ ਮਾਰੀ ਰੱਬ ਨੇ ਹਾਈਟ ਹੀ ਨਹੀਂ ਦਿੱਤੀ ਉਹਨੂੰ ਤੇ ਫਿਰ ਕੀ ਹੈ।
ਆ ਅਮਰੋ, ਕਿੱਧਰੋਂ ਆਈ ਆ?
ਘਰੋਂ ਫੇਰਾ ਮਾਰ ਕੇ ਆਈ ਆਂ ਆਪਣੇ।
ਤੇ ਲੋਕੀ ਘਰ ਰਹਿੰਦੇ, ਤੂੰ ਫੇਰਾ ਮਾਰਨੀ ਜਾਨੀ ਬਸ।
ਫੇਰਾ ਮਾਰਨ ਜਾਣਾ, ਮੈਂ ਕੰਮ ਤੇ ਕੋਈ ਕਰਦੀ ਨਹੀਂ, ਵਿਹਲੀ ਹੈਗੀ ਮੈਂ।
ਅੱਛਾ, ਹੁਣ ਦੱਸ ਕੀ ਸੇਵਾ ਕਰੀਏ ਤੇਰੀ?
ਅੰਬ।
ਅੰਬ ਦੋ ਮੈਨੂੰ ਵੀ, ਤੁਸੀਂ ਇਕੱਲੇ ਇਕੱਲੇ ਅੰਬ ਖਾਈ ਜਾਂਦੇ ਜੇ।
ਏਦਾਂ ਕਰ, ਇੱਕ ਹੀ ਮਿਲਣਾ ਹੀ ਓ ਵੀ ਖੜਨੇ ਆ ਤੇ ਫਿਰ ਉੱਤੋਂ ਲਾਉਣੇ ਪੈਣੇ ਆ।
ਅੰਬ ਦੇ ਦੇਣੇ।
ਮੇਰੇ ਘਰ ਮੇਰੇ ਵੀਰ ਭਾਬੀ ਉਹਨਾਂ ਦੇ ਨਿਆਣੇ ਵੱਧ ਦੇ ਦੋ ਦੋ।
ਤੇ ਫਿਰ ਏਦਾਂ ਕਰ, ਤੂੰ ਲਾ ਹੀ ਲੈ।
ਮੈਂ ਭਾਬੀ ਏਦਾਂ ਥੋੜੀ ਕਰੀਦਾ, ਵੱਧ ਦੇ ਦੋ।
ਭਾਬੀ ਤੇਰੇ ਨਾਲ ਵੀ ਕਿਤੇ ਜ਼ਿਆਦਾ ਭੁੱਖੀ ਆ।
ਮਿੱਠੇ ਪਤਾ ਕਿੰਨੇ ਆ, ਦੇਣ ਨੂੰ ਜੀ ਕਰਦਾ ਵਾ।
ਇਹ ਮਰ ਨਾ ਜਾਊਗੀ, ਦੇ ਦੇ ਸਾਨੂੰ। ਰੋਜ਼ ਖਾਣੀ ਐ।
ਚੱਲ ਦੇ ਦਾਂਗੇ, ਜਾਣ ਲੱਗਿਆ ਦੇ ਦੂੰਗੀ। ਏਦਾਂ ਦੱਸ ਭਾਬੀ ਤੇਰੀ ਕੀ ਕਰਨ ਡਈ ਆ?
ਕੁਛ ਨੀ, ਵਿਚਾਰੀ ਕੰਮ ਧੰਦਾ ਕਰਕੇ ਹੁਣੇ ਵਿਹਲੀ ਹੋਈ ਓ।
ਅੱਛਾ।
ਹਾਂ।
ਵਿਹਲੀ ਹੋ ਕੇ ਸੌਂ ਗਈ ਹੋਣੀ ਆ।
ਨਹੀਂ, ਵਿਚਾਰੀ ਹਲੇ ਹੁਣੇ ਵਿਹਲੀ ਹੋਈ ਤੇ ਲੰਮੇ ਪਈ ਆ ਕੇ ਨਾਲ ਸਮਰੀਤ ਦਾ ਸਿਰ ਵਾਹਿਆ ਹੁਣ ਉਹਨੇ।
ਆਹੇ ਵਿਚਾਰੀ ਵਿਚਾਰੀ ਉਹ ਤੇ ਤੈਨੂੰ ਇੰਨੀਆਂ ਗੱਲਾਂ ਕਰਦੀ ਤੇ ਤੂੰ ਬੜੀਆਂ ਉਹਦੀਆਂ ਸਿਫਤਾਂ ਕਰ।
ਕਿੱਥੇ ਗੱਲਾਂ ਕਰਦੀ? ਤੁਸੀਂ ਓਦਾਂ ਮੈਨੂੰ ਚੁੱਕਦੇ ਜੇ ਲੱਗਦਾ ਮੈਨੂੰ।
ਚੁੱਕਦੀ ਕਿਉਂ? ਮੈਂ ਤੇ ਆਪ ਸੁਣਿਆ ਸੀ।
ਨਾ ਭੈਣਾ, ਮੇਰੀ ਭਾਬੀ ਤੇ ਇੰਨੀ ਚੰਗੀ ਏ, ਓਨੀ ਭਾਬੀ ਕਿਸੇ ਦੀ ਵੀ ਨੀ ਚੰਗੀ ਜਿੰਨੀ ਮੇਰੀ ਭਾਬੀ ਚੰਗੀ ਆ।
ਚੰਗਾ ਭੈਣਾ, ਫਿਰ ਮੈਨੂੰ ਭੁਲੇਖਾ ਲੱਗ ਗਿਆ ਹੋਣਾ।
ਭੁਲੇਖਾ ਨੀ ਲੱਗਾ, ਤੂੰ ਵੀ ਬੜੇ ਸਵਾਦ ਲੈਨੀ ਆ।
ਤੁਸੀਂ ਤੇ ਓਦਾਂ ਹੀ ਤੁਸੀਂ ਤੇ ਓਦਾਂ ਬੜੀਆਂ ਗੱਲਾਂ ਕਰਦੇ ਮੇਰੀ ਭਾਬੀ ਨੂੰ ਭੈਣਾ।
ਨਹੀਂ, ਸਵਾਦ ਨਹੀਂ। ਨਹੀਂ, ਮੈਂ ਨਹੀਂ ਕਰਦੀ, ਮੈਂ ਤਾਂ ਓਦਾਂ ਪੁੱਛਿਆ ਸੀ, ਮੈਂ ਕਿਹਾ ਚੱਲ।
ਮੇਰੀ ਭਾਬੀ ਜਿੰਨਾ ਚੰਗਾ ਤਾਂ ਕੋਈ ਵੀ ਨਹੀਂ।
ਤੂੰ ਹੁਣ ਆਪਣੀ ਭਾਬੀ ਨੂੰ ਜਾ ਕੇ ਦੱਸਣਾ ਨਹੀਂ ਇਦਾਂ ਕਹਿੰਦੀ ਐ ਤੇ ਹੈਗੀ ਸ਼ਦੈਣ।
ਹੂੰ।
ਉਹ ਨਹੀਂ, ਮੈਂ ਨੀ ਦੱਸਦੀ ਹੁੰਦੀ, ਤੈਨੂੰ ਪਤਾ ਤਾਂ ਹੈਗਾ ਵੀਰ, ਮੈਂ ਕਿਸੇ ਨਾਲ ਕੋਈ ਵੀ ਗੱਲ ਨਹੀਂ ਕਰਦੀ ਹੁੰਦੀ।
ਆਹੋ ਆਹੋ, ਇਹਨੂੰ ਨੀ ਪਤਾ ਲੱਗਦਾ ਗੱਲ ਕਰਨ ਦਾ। ਉਹਨੂੰ ਅੰਬ ਦੇ ਵਿਚਾਰੀ ਨੂੰ।
ਕੋਈ ਨੀ, ਫੇਰ ਕੀ, ਉਹਨੇ ਵੈਸੇ ਪੁੱਛ ਲਿਆ ਭਾਬੀ ਨੇ। ਵੀਰ ਤੂੰ ਤੇ ਭਾਬੀ ਨਾਲ ਲੜਨ ਦੇ ਪਏ, ਲੜਿਆ ਨਾ ਕਰੋ ਭਰਾਵਾ।
ਆਹੋ,
ਹੱਦ ਹੋ ਗਈ ਆ।
ਐਵੇਂ ਲੜਨ ਡੈ ਪੈਂਦੇ ਝੱਟ ਹੀ।
ਆ ਭਲਾਈ ਦਾ ਜ਼ਮਾਨਾ ਹੀ ਹੈ ਨਹੀਂ ਓਏ। ਮੈਂ ਸਗੋਂ ਉਹਦੇ ਵੱਲ ਦੀ ਗੱਲ ਕੀਤੀ ਤੇ ਉਹ ਮੇਰੇ ਦੁਆਲੇ ਹੋ ਗਈ। ਉਹ ਕਰ ਲੋ ਗੱਲ।
ਉਹ ਨਨਾਣ ਆ ਮੇਰੀ ਪਿਆਰੀ ਜੀ ਨਨਾਣ ਆ, ਐਵੇਂ ਕਿੱਦਾਂ ਦੀਆਂ ਗੱਲਾਂ ਕਰਨ ਡੇ ਆ। ਐਵੇਂ ਹਾਂ, ਅਸੀਂ ਲੜਦੀਆਂ ਇੱਕ ਦੂਜੇ ਨਾਲ।
ਅਸੀਂ ਸ਼ਦਾਈ ਆ।
ਚੱਲ ਆ ਮੈਂ।
ਆਉਣ ਡਈ ਆ ਮੰਮੀ, ਉਹ ਝਾੜ ਕਰਕੇ ਆਈ ਆ ਲੱਗਦਾ। ਫਿਰ ਪੁੱਛਦਾ ਵਾਂ। ਆ ਗਈ ਮੰਮੀ?
ਆਹੋ ਪੁੱਤ, ਆਈ ਆ।
ਹਾਂ, ਬਹਿ ਜਾਓ। ਕੀ ਕਹਿੰਦੇ ਫਿਰ ਉਹ?
ਆਖਣਾ ਪੁੱਤ ਕੀ ਆ, ਮੈਂ ਤਾਂ ਬਥੇਰੀ ਉਹਨਾਂ ਦੀ ਕਰਕੇ ਆਈ ਆ।
ਹਾਂ।
ਸਕੂਲੇ ਤੇਰੇ ਵੀ ਮੈਂ ਗਈ ਸੀ ਤੇ ਉਹ ਗਾੜੀਆਂ ਮੈਨੂੰ ਆਂਦੀ ਆ ਵੀ ਅਸੀਂ ਸਾਡਾ ਮੁੰਡਾ ਕੱਲਾ ਥੋੜਾ ਆਂਦਾ ਵਾ, ਸਾਰੇ ਹੀ ਆਂਦੇ ਆ ਸਕੂਲੇ ਵੀ, ਮੁੰਡੇ ਨਿਆਣੇ ਹੱਸਦੇ ਆ ਵੇਖ ਕੇ। ਤੇ ਪੁੱਤ ਅਸੀਂ ਹਿੰਮਤ ਨਹੀਂ ਆਪਣੀ ਛੱਡਣੀ। ਸਕੂਲੇ ਤੂੰ ਜਾਣਾ ਜਾਣਾ, ਜਿਹੜੀ ਅੱਜ ਛੁੱਟੀ ਕਰ ਲਈ ਆ ਨਾ, ਤੂੰ ਕਰ ਲਈ ਆ, ਸਕੂਲੇ ਜਾਣਾ ਹੀ ਆ।
ਹਾਂ, ਚੱਲ ਕੋਈ ਨੀ, ਜੇ ਰੱਬ ਨੇ ਮੈਨੂੰ ਇਦਾਂ ਦਾ ਕਰ ਹੀ ਦਿੱਤਾ ਤਾਂ ਕੋਈ ਗੱਲ ਨੀ, ਚੱਲ ਜਿਆ ਕਰਾਂਗੇ ਸਕੂਲੇ ਵੀ।
ਆਹੋ, ਤੇ ਪੁੱਤ ਆਪਾਂ ਪੜ੍ਹਾਈ ਨਹੀਂ ਛੱਡਣੀ। ਅੰਦਰ ਵੜ ਕੇ ਅਸੀਂ ਕੀ ਕਰਾਂਗੇ? ਉਸ ਤਰ੍ਹਾਂ ਵੀ ਅਸੀਂ ਕੰਮ ਧੰਦੇ ਬਾਹਰ ਨਿਕਲਣਾ ਹੀ ਆ।
ਆਹੋ, ਨਿਕਲਣਾ ਤੇ ਪੈਣਾ ਹੀ ਇੱਕ ਦਿਨ।
ਆਹੋ, ਨਹੀਂ ਪਤਾ ਤੂੰ ਸਕੂਲੇ ਜਾਇਆ ਕਰ ਤੇ ਤਾਂ ਕੀ ਆ, ਨੌਕਰੀ ਵੇਖੀ ਤੈਨੂੰ ਉਹਨਾਂ ਨਾਲੋਂ ਵੱਡੀ ਮਿਲਣੀ ਆ।
ਚੱਲ।
ਆਹੋ, ਆਪਣੀ ਹਿੰਮਤ ਨਹੀਂ ਪੁੱਤ ਛੱਡਣੀ ਤੂੰ।
ਹਾਂ। ਨਹੀਂ, ਮੈਂ ਨੀ ਹਿੰਮਤ ਛੱਡਦਾ, ਤੁਸੀਂ ਨਾ ਛੱਡ ਦਿਓ ਮੇਰੇ ਪਿੱਛੇ।
ਨਹੀਂ ਨਹੀਂ ਪੁੱਤ, ਮੈਂ ਨਹੀਂ ਗੀ ਛੱਡਦੀ।
ਐਵੇਂ ਟੈਨਸ਼ਨ ਟੁਨਸ਼ਨ ਨਾ ਲਿਆ ਕਰੋ, ਕੋਈ ਗੱਲ ਨਹੀਂ ਹੁਣ ਫਿਰ।
ਕੋਈ ਨੀ ਟੈਨਸ਼ਨ ਨਹੀਂ ਮੈਂ ਲੈਂਦੀ। ਮੈਂ ਤਾਂ ਤੈਨੂੰ ਪੁੱਤ ਇਹੋ ਹੀ ਆਨੀ ਆ ਵੀ ਪੁੱਤ ਤੂੰ ਨਾ ਹਿੰਮਤ ਛੱਡੀ।
ਆਏ ਮੈਂ ਵੀ ਹੁਣ ਫਿਰ
ਜਿਹੜਾ ਆਂਦਾ ਉਹ ਆਂਦਾ ਰਹਿਣ ਦੇ, ਖਸਮਾਂ ਨੂੰ ਖਾਣ ਜਾ।
ਆ ਚੱਲ ਕੋਈ ਗੱਲ ਨਹੀਂ, ਰੱਬ ਦੇ ਉੱਤੇ ਵਹਿੰਦਾ ਹੀ ਆ।
ਆ ਉੱਤੇ ਰੱਬ ਤੇ ਵੇਂਦਾ ਹੀ ਆ ਨਾ।
ਹਾਂ।
ਰੱਬ ਦਾ ਕੀ ਪਤਾ ਵਾ, ਘੜੀ ਚੋਂ ਦੀ ਉਹ ਕਈ ਕਰ ਦਿੰਦਾ ਕੁਛ ਤੇ ਘੜੀ ਚੋਂ ਦੀ ਉਹ ਕੁਛ ਕਰ ਦਿੰਦਾ ਵਾ।
ਹਾਂ, ਉਦੋਂ ਮੈਡਮਾਂ ਨੇ ਸਮਝਾਇਆ ਕਿ ਪੁੱਤ ਸਕੂਲੇ ਆਇਆ ਕਰ, ਕੋਈ ਗੱਲ ਨੀ, ਉੱਤੇ ਰੱਬ ਦੇ ਵਹਿੰਦਾ ਹੀ ਆ।
ਆਹ ਹਾਂ, ਮੈਂ ਵੀ ਤੈਨੂੰ ਇਹੋ ਹੀ ਆਨੀ ਆ ਵੀ ਪੁੱਤ ਤੂੰ ਹਿੰਮਤ ਨਾ ਛੱਡੀ ਆਪਣੀ, ਆਪੇ ਮਹਾਰਾਜ ਸਾਡੀ ਸੁਣੂਗਾ ਤੇ ਨੌਕਰੀ ਵੀ ਤੈਨੂੰ ਵੱਡੀ ਮਿਲਣੀ ਆ।
ਹਾਂ। ਚੱਲ।
ਆਹੋ।
ਹਾਂ।
ਉਹ ਨਹੀਂ, ਚੱਲ ਜਾ ਕਰੋ ਫਿਰ ਕੱਲ ਤੋਂ ਸਕੂਲੇ।
ਨਹੀਂ ਨਹੀਂ, ਤੂੰ ਸਕੂਲੇ ਜਾਣਾ ਵਾ।
ਹਾਂ।
ਆਹੋ, ਕੋਈ ਨੀ ਗਾ, ਤੈਨੂੰ ਹੁਣ ਨੀ ਕੋਈ ਵੀ ਤੈਨੂੰ ਕੁਛ ਆਂਦਾ, ਬਥੇਰੀ ਮੈਂ ਝਾੜ ਕਰਕੇ ਆਈ ਉਹਨਾਂ ਦੀ।
ਚੱਲ।
ਪਹਿਲੋਂ ਤੇ ਆਂਦੇ ਸੀ ਵੀ ਨਹੀਂ ਅਸੀਂ ਕੁਛ ਆਂਦੇ, ਤੇ ਫੇਰ ਵਿੱਚੋਂ ਮੈਡਮ ਇੱਕ ਆਂਦੀ, ਕੀ ਕਰਾਂ ਮੈਂ, ਕਿੰਨੂੰ ਕਿੰਨੂੰ ਆਖਾਂ, ਮੈਂ ਤਾਂ ਬੜਾ ਆਨੀ ਆ ਵੀ ਤੁਸੀਂ ਰੱਬ ਕੋਲੋਂ ਡਰੋ।
ਆਹੋ, ਜਦੋਂ ਇੱਕ ਤੇ ਕਹਿੰਦਾ ਕਹਿੰਦਾ ਮਗਰ ਪੰਜਾਹ ਹੱਸਣ ਡੈ ਪੈਂਦੇ ਆ।
ਆਹੋ, ਉਹ ਫੇਰ ਆਂਦੀ ਸ਼ਦਾਈ ਆ, ਹੁਣ ਮੈਂ ਕਿਹਦੇ ਮੂੰਹ ਗਾੜੀ ਹੱਥ ਦਵਾਂ, ਤੇ ਤੁਸੀਂ ਉਹਨੂੰ ਨਾ ਜੋਬਨ ਨੂੰ ਘਰ ਨਾ ਰੱਖਿਓ ਤੇ ਸਕੂਲੇ ਜ਼ਰੂਰ ਘਲਾਇਆ ਕਰੋ, ਉਹਦੀ ਮਹਾਰਾਜ ਨੇ ਸੁਣਨੀ, ਉਹਦੀ ਕਿਸਮਤ ਬਹੁਤ ਤੇਜ਼ ਵਾ।
ਹਾਂ। ਆ
ਹਾਂ, ਤੇ ਤੂੰ ਪੁੱਤ ਏਦਾਂ ਨੀ ਕਰਨੀ, ਚੱਲ ਆਪ ਘਰ ਨੂੰ ਚੱਲੀਏ।
ਨਹੀਂ। ਆ ਕੋਈ ਨਹੀਂ, ਚੱਲ ਜਾ ਕਰਾਂਗੇ ਸਕੂਲੇ।
ਹਾਂ, ਤੂੰ ਇੱਥੇ ਬੈਠਾ, ਮੈਂ ਤਾਂ ਆਪ ਥੱਕ ਗਈ ਆ, ਤੁਰ ਕੇ ਗਈ ਤੇ ਤੁਰ ਕੇ ਆਈ ਆ।
ਹਮ, ਚਲੋ ਆ ਜਾਓ ਫਿਰ ਘਰ।
ਆਹ ਚੱਲ ਪਾਣੀ ਪੂਣੀ ਘੁੱਟ ਪੀਨੇ ਆ।
ਚਲੋ ਆ ਜਾਓ।
ਆਹ, ਤੇ ਤੂੰ ਕਿ ਇੱਥੇ ਬੈਠਾ ਵਾ ਦੱਸ?
ਮੈਂ ਤੇਰੀ ਉਡੀਕਣ ਡਿਆ, ਮੈਂ ਵੇਖਾਂ ਭਲਾ ਮੰਮੀ ਕੀ ਕਰਕੇ ਆਈ ਆ।
ਅੱਛਾ, ਮੈਨੂੰ ਵੇਖਣ ਡਿਆ
ਆ ਮੈਂ ਕਿਹਾ ਚੱਲ ਇਹਦਾ ਮੰਮੀ ਦੇ ਦੁਆਲੇ ਵੀ ਹੋ ਗਏ ਹੁਣ ਉਹਨਾਂ ਦੇ ਘਰ ਦੇ ਆ।
ਨਾ, ਮੇਰੇ ਤੋਂ ਹੋਣ ਦਿੰਨੀ ਆ।
ਵਾਹ ਨੀ ਕਿਸਮਤੇ, ਵੇਖ ਲੋ ਰੱਬ ਦੇ ਰੰਗ, ਕੋਈ ਬੂਹਿਆਂ 'ਚ ਵੱਜਦਾ ਤੇ ਕੋਈ ਕੱਦ ਤੋਂ ਵੀ ਤੰਗ। ਇਹਨੂੰ ਵਿਚਾਰੀ ਨੂੰ ਮਾਸਾ ਕੱਦ ਦੇ ਦਿੰਦਾ, ਭਾਵੇਂ ਸਾਡੇ ਥੋੜੇ ਥੋੜੇ ਰੱਖ ਲੈਂਦਾ। ਨਿੱਕੀ ਜੀ ਰਹਿ ਗਈ ਉਹ, ਤੇ ਇਹਨੂੰ ਹੁਣ ਔਖਾ ਹੀ ਆ ਨਾ ਵਿਆਹੁਣਾ ਵੀ, ਐਡਾ ਮੁੰਡਾ ਲੱਭਣਾ ਵੀ ਬੜਾ ਔਖਾ ਵਾ। ਕੋਈ ਨੀ ਹਾਲ, ਤਾਈ ਤਾਇਆ ਵਿਚਾਰੇ ਇਹਦੀ ਟੈਨਸ਼ਨ ਲੈ ਲੈ ਕੇ ਲੈ ਲੈ ਕੇ ਮੁੱਕ ਗਏ। ਹੁਣ ਸਾਰੀ ਜ਼ਿੰਮੇਵਾਰੀ ਮੰਨੇ ਤੇ ਪੈ ਗਈ ਆ। ਭਾਵੇਂ ਜਿੱਦਾਂ ਮਰਜ਼ੀ ਆ, ਮਾਂ ਪਿਓ ਦੇ ਹੁੰਦਿਆਂ ਹੋ ਜਾਂਦਾ ਨਾ ਤੇ ਚੰਗੀ ਗੱਲ ਸੀ। ਭਾਵੇਂ ਜਿੱਦਾਂ ਮਰਜ਼ੀ ਹੈ ਤੇ ਸਾਡੀ ਭੈਣ ਹੀ ਆ ਨਾ, ਦੁੱਖ ਤੇ ਆਉਂਦਾ ਹੀ ਆ। ਚਲੋ ਕੋਈ ਗੱਲ ਨਹੀਂ, ਜੋ ਕਿਸਮਤ 'ਚ, ਕੀ ਕਰ ਸਕਦੇ ਆ। ਉਹਦਿਆਂ ਰੰਗਾਂ 'ਚ ਉਹ ਰਾਜੀ, ਜਿੱਦਾਂ ਉਹਨੇ ਕਰਨਾ ਉਦਾਂ ਹੀ ਕਰਨਾ, ਸਾਡੇ ਕਿਹਾ ਕੀ ਹੋਣਾ।